ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕਰਨ ਲਈ ਸਹਾਇਕ ਧੰਦੇ ਅਪਣਾਉਣ ਲਈ ਟ੍ਰੇਨਿੰਗ ਦਿੱਤੀ ਜਾਂਦੀ ਸੀ, ਤਾਂ ਜੋ ਕਿਸਾਨ ਖੇਤੀ ਦੇ ਨਾਲ-ਨਾਲ ਸਹਾਇਕ ਧੰਦਿਆਂ ਨੂੰ ਅਪਣਾ ਕੇ ਆਪਣਾ ਜੀਵਨ ਖੁਸ਼ਹਾਲ ਬਣਾ ਸਕਣ। ਪਰ ਹੁਣ ਕਿਸਾਨਾਂ ਲਈ ਸਹਾਇਕ ਧੰਦੇ ਵਜੋਂ ਅਪਣਾਇਆ ਗਿਆ ਡੇਅਰੀ ਫਾਰਮਿੰਗ ਦਾ ਧੰਦਾ ਸਿਰਦਰਦੀ ਬਣਦਾ ਜਾ ਰਿਹਾ ਹੈ, ਕਿਉਂਕਿ ਪਿਛਲੇ ਕਰੀਬ ਇੱਕ ਦਹਾਕੇ ਤੋਂ ਜਿੱਥੇ ਦੁੱਧ ਦੇ ਰੇਟ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉੱਥੇ ਹੀ ਸਰਕਾਰੀ ਤੇ ਗੈਰ ਸਰਕਾਰੀ ਖਰੀਦਦਾਰਾਂ ਵੱਲੋਂ ਦੁੱਧ ਦੀ ਖਰੀਦ ਨੂੰ ਲੈ ਕੇ ਕੋਈ ਰੇਟ ਨਿਸ਼ਚਿਤ ਨਹੀਂ ਕੀਤੇ ਗਏ, ਜਿਸ ਕਾਰਨ ਕਿਸਾਨਾਂ ਦੇ ਦੁੱਧ ਦਾ ਕੋਈ ਵਾਜਬ ਰੇਟ ਨਹੀਂ ਮਿਲ ਰਿਹਾ। ਉਧਰ ਗੱਲਬਾਤ ਕਰਦੇ ਪੰਜਾਬ ਦੁੱਧ ਯੂਨੀਅਨ ਏਕਤਾ ਦੇ ਪ੍ਰਧਾਨ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਪਿਛਲੇ ਪੌਣੇ ਤਿੰਨ ਲੱਖ ਦੋਧੀ ਦੇ ਕਾਰੋਬਾਰ ਨਾਲ ਜੁੜੇ ਹੋਏ ਨੇ। ਅੰਕੜਿਆਂ ਅਨੁਸਾਰ ਇਸ ਸਮੇਂ ਪੰਜਾਬ ਦੇ ਵਿੱਚ ਤਿੰਨ ਕਰੋੜ ਪੰਤਾਲੀ ਲੱਖ ਲੀਟਰ ਦੁੱਧ ਦੀ ਪੈਦਾਵਾਰ ਹੋ ਰਹੀ ਹੈ। ਅੱਸੀ ਤੋਂ ਪਚਾਸੀ ਲੱਖ ਲੀਟਰ ਰੋਜ਼ਾਨਾ ਘਰਾਂ ਦੇ ਵਿੱਚ ਵਰਤਿਆ ਜਾ ਰਿਹਾ ਇਹ ਦੁੱਧ ਤੇ ਸੱਠ ਤੋਂ ਪੈਂਹਠ ਲੱਖ ਲੀਟਰ ਦੁੱਧ ਦਾ ਮੰਡੀਕਰਨ ਹੋ ਰਿਹਾ ਹੈ। ਬਾਕੀ ਦੁੱਧ ਨੂੰ ਸਰਕਾਰੀ ਅਤੇ ਗੈਰ ਸਰਕਾਰੀ ਖਰੀਦਦਾਰਾਂ ਵੱਲੋਂ ਖਰੀਦਿਆ ਜਾਂਦਾ ਹੈ।
ਅੱਜ ਦਾ ਜੋ ਇਹ ਮੰਗ ਪੱਤਰ ਆ, ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਬਠਿੰਡਾ ਨੂੰ ਇਹ ਮੰਗ ਪੱਤਰ ਇਸ ਸੰਬੰਧ 'ਚ ਦੇ ਰਹੇ ਹਾਂ ਕਿ ਜੋ ਜਿਹੜਾ ਹੈਗਾ ਗਾ ਇਹਨਾਂ ਦਿਨਾਂ ਦੇ ਵਿੱਚ ਦੁੱਧ ਦਾ ਫਲੱਡ ਸੀਜ਼ਨ ਹੁੰਦਾ ਗਾ ਔਰ ਦੁੱਧ ਉਤਪਾਦਕ ਜੋ ਆਪਾਂ ਕਹਿ ਲਈਏ ਕਿਸਾਨਾਂ ਨੇ ਇਹ ਦੁੱਧ ਦਾ ਧੰਦਾ ਸਹਾਇਕ ਧੰਦੇ ਵਜੋਂ ਅਪਣਾਇਆ ਹੋਇਆ ਗਾ ਅਤੇ ਕਈ ਸਾਡੇ ਦੋਧੀ ਭਰਾ ਵੀ ਮੰਨ ਲਓ, ਕਈ ਦੋਧੀ ਤਾਂ ਮੰਨ ਲਓ ਦੁੱਧ ਆ ਜਿਹੜਾ ਕਲੈਕਸ਼ਨ ਕਰਦੇ ਆ ਘਰਾਂ ਦੇ ਵਿੱਚੋਂ, ਆਮ ਛੋਟੇ ਜ਼ਿਮੀਂਦਾਰ ਜੋ ਇੱਕ ਇੱਕ ਦੋ ਦੋ ਪਸ਼ੂ ਰੱਖਦੇ ਆ ਔਰ ਕਈਆਂ ਨੇ ਪਸ਼ੂ ਵੀ ਰੱਖੇ ਹੋਏ ਆ, ਆਪਦਾ ਸਹਾਇਕ ਧੰਦੇ ਵਜੋਂ ਇਹ ਧੰਦਾ ਅਪਣਾਇਆ ਹੋਇਆ ਹੈਗਾ, ਦੁੱਧ ਉਤਪਾਦਨ ਦਾ ਕੰਮ ਵੀ ਨਾਲ ਕਰਦੇ ਆ। ਪਰ ਕੀ ਹੁੰਦਾ ਹੈਗਾ, ਜਿਹੜਾ ਨਵੰਬਰ ਤੋਂ ਲੈ ਕੇ ਫਲ ਫਰਵਰੀ ਦੇ ਵਿੱਚ ਜਦੋਂ ਦੁੱਧ ਦੀ ਪੈਦਾਵਾਰ ਵੱਧਦੀ ਆ, ਤਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਗਾ ਕਿ ਜੋ ਇਹ ਦੁੱਧ ਹੈ ਇਸ ਨੂੰ ਦੋ ਅਦਾ ਜਿਹੜੀਆਂ ਸ਼੍ਰੇਣੀਆਂ ਵਿੱਚ ਖਰੀਦਿਆ ਜਾਂਦਾ ਹੈਗਾ, ਇੱਕ ਗੈਰ ਸੰਗਠਿਤ ਅਦਾਰਾ ਗਾ ਔਰ ਇੱਕ ਸਰਕਾਰ ਨਾਲ ਸੰਬੰਧਿਤ ਸੰਗਠਿਤ ਅਦਾਰੇ ਆ। ਜਿਵੇਂ ਇਹ ਬਾ ਬਾਣੀ ਵੇਰਕਾ ਹੋ ਗਈ, ਇਹਨਾਂ ਦੀਆਂ ਪਿੰਡਾਂ ਦੇ ਵਿੱਚ ਡੈਰੀਆਂ ਹੈਗੀਆਂ, ਇਹਨਾਂ ਦੇ ਲਗਭਗ ਜਿਹੜੇ ਰੇਟ ਆ ਇਹਨਾਂ ਦੇ ਦਿਨਾਂ ਦੇ ਵਿੱਚ ਉਹ ਆਪਾਂ ਕਹਿ ਲਈਏ ਅੱਠ ਪੌਣੇ ਅੱਠ ਰੁਪਈਏ ਰੇਟ ਹੈ। ਔਰ ਪਿੱਛੇ ਜਿਹੇ ਜਿਵੇਂ ਹੁਣ ਪੋਹ ਦਾ ਮਹੀਨਾ ਜਦੋਂ ਦਾ ਚੜ੍ਹਿਆ ਸੀਗਾ, ਉਸ ਦੇ ਵਿੱਚ ਕੀ ਸੀਗਾ, ਇਹਨਾਂ ਦੇ ਰੇਟ ਅੱਠ ਰੁਪਈਏ ਸੀ। ਔਰ ਸਾਨੂੰ ਜਿਹੜਾ ਹੈਗਾ ਗਾ ਇੱਥੇ ਪ ਪ੍ਰਾਈਵੇਟ ਜੋ ਗੈਰ ਸੰਗਠਿਤ ਅਦਾਰਾ ਆਪਾਂ ਕਹਿੰਦੇ ਹਾਂ, ਅਸੀਂ ਜੋ ਦੋਧੀ ਆ ਜਾਂ ਇੱਥੇ ਪ੍ਰਾਈਵੇਟ ਡੈਰੀਆਂ ਵਾਲੇ ਆ, ਉਹ ਗੈਰ ਸੰਗਠਿਤ ਅਦਾਰੇ ਦੇ ਵਿੱਚ ਆਉਣੇ ਆ ਔਰ ਸਾਥੋਂ ਜਿਹੜਾ ਦੁੱਧ ਆ ਉਹ ਵੀ ਗੈਰ ਸੰਗਠਿਤ ਅਦਾਰਿਆਂ ਦੁਆਰਾ ਹੀ ਖਰੀਦਿਆ ਜਾਂਦਾ ਹੈਗਾ, ਜੋ ਪਾਊਡਰ ਪਲਾਂਟ ਆ ਜਾਂ ਘਿਓ ਵਾਲੇ ਪਲਾਂਟ ਆ। ਤਾਂ ਉਹ ਜਿਹੜਾ ਹੈਗਾ ਗਾ ਇਹਨਾਂ ਦਿਨਾਂ ਦੇ ਵਿੱਚ ਧੜੱਲੇ ਨਾਲ ਲੁੱਟ ਕਰਦੇ ਆ, ਸੱਤ ਅੱਠ ਰੁਪਈਏ ਲੀਟਰ ਜਿਹੜਾ ਦੁੱਧ ਮਗਰ ਰੇਟ ਘੱਟ ਦਿੰਦੇ ਆ। ਕਿਉਂਕਿ ਜਿਵੇਂ ਹੁਣ ਪਿੰਡਾਂ ਦੇ ਵਿੱਚ ਮੰਨ ਲਓ ਜੋ ਕੰਪਨੀਆਂ ਹੈਗੀਆਂ ਬਾਣੀ ਅਮੂਲ ਵਗੈਰਾ, ਉਹਨਾਂ ਦਾ ਰੇਟ ਆਪਾਂ ਮੰਨ ਲਓ ਵੀ ਜੇਕਰ ਅੱਠ ਰੁਪਈਏ ਰੇਟ ਆ ਜਾਂ ਪੌਣੇ ਅੱਠ ਹੈ, ਤਾਂ ਜੋ ਦੋਧੀ ਆ ਉਹਨਾਂ ਨੇ ਵੀ ਅੱਠ ਪੌਣੇ ਅੱਠ ਰੁਪਈਏ ਚੱਕਣਾ।
ਔਰ ਜਦੋਂ ਇੱਥੇ ਦੁੱਧ ਉਹ ਘਰਾਂ ਦੇ ਵਿੱਚ ਸਪਲਾਈ ਕਰਦੇ ਆ, ਜੋ ਉਸ ਤੋਂ ਦੁੱਧ ਵੱਧ ਦੁੱਧ ਹੁੰਦਾ ਹੈਗਾ, ਉਹ ਮੰਨ ਲਓ ਡੇਅਰੀ 'ਤੇ ਪਾਉਂਦੇ ਆ ਕਿਸੇ ਵੀ ਪ੍ਰਾਈਵੇਟ ਡੇਅਰੀ 'ਤੇ, ਤਾਂ ਉਹ ਦੁੱਧ ਹੈ ਜਿਹੜਾ ਉੱਥੋਂ ਪੌਣੇ ਅੱਠ ਰੁਪਈਏ ਖਰੀਦਿਆ ਹੋਇਆ ਅਤੇ ਇੱਥੇ ਉਹ ਪੌਣੇ ਸੱਤ ਪਾਉਣਾ ਪੈਂਦਾ। ਜੇ ਅੱਠ ਰੁਪਈਏ ਖਰੀਦਿਆ ਤਾਂ ਇੱਥੇ ਰੇਟ ਸੱਤ ਰੁਪਈਏ ਆ। ਮੰਨ ਲਓ ਇੱਕ ਰੁਪਈਏ ਨਾਲ ਆਪਾਂ ਕਹਿ ਲਈਏ ਛੇ ਸੱਤ ਰੁਪਈਏ ਲੀਟਰ ਦਾ ਜਿਹੜਾ ਘਾਟਾ ਪੈਂਦਾ ਹੈਗਾ ਹਰੇਕ ਦੋਧੀ ਭਰਾ ਨੂੰ, ਦੁੱਧ ਉਤਪਾਦਕ ਨੂੰ। ਔਰ ਜਿਹੜਾ ਇਹ ਸੌਦਾ ਹੈਗਾ, ਇਹ ਘਾਟੇ ਦਾ ਸੌਦਾ ਬਣਿਆ ਹੋਇਆ। ਉਹ ਅਸੀਂ ਜਿਹੜਾ ਇਹ ਮੰਗ ਪੱਤਰ ਆ ਡੀ ਸੀ ਸਾਹਿਬ ਨੂੰ ਅੱਜ ਇਸ ਕਰਕੇ ਦੇ ਰਹੇ ਹਾਂ ਕਿ ਜਿਹੜੀ ਇਹ ਸਰਕਾਰ ਤੱਕ ਸਾਡੀ ਅਪਰੋਚ ਕੀਤੀ ਜਾਵੇ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਇਹ ਮੈਸੇਜ ਲਾਇਆ ਗਿਆ ਔਰ ਜਥੇਬੰਦੀ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਆ ਕਿ ਸਰਕਾਰ ਸਾਡੇ ਨਾਲ ਜਿਹੜਾ ਹੈਗਾ ਗਾ ਆਪਦਾ ਰਾਬਤਾ ਕਾਇਮ ਕਰੇ, ਮੀਟਿੰਗ ਕਰੇ, ਬਹਿ ਕੇ ਗੱਲਬਾਤ ਕਰੇ ਔਰ ਇਸ ਵਿਸ਼ੇ 'ਤੇ ਜਿਹੜਾ ਹੈਗਾ ਗਾ ਕੋਈ ਜਲਦ ਫੈਸਲਾ ਲਿਆ ਜਾਵੇ, ਜੋ ਇਹ ਦੁੱਧ ਉਤਪਾਦਕਾਂ ਦੀ, ਕਿਸਾਨਾਂ ਦੀ, ਦੋਧੀਆਂ ਦੀ ਧੜੱਲੇ ਨਾਲ ਮੰਨ ਲਾ ਗੈਰ ਸੰਗਠਿਤ ਅਦਾਰਿਆਂ ਵੱਲੋਂ ਲੁੱਟ ਕੀਤੀ ਜਾਂਦੀ ਹੈ ਹਰ ਸਾਲ, ਵੀ ਇਸ 'ਤੇ ਕੋਈ ਫੈਸਲਾ ਲੈ ਕੇ ਕੋਈ ਕਾਨੂੰਨ ਬਣਾਇਆ ਜਾਵੇ ਵੀ ਕੋਈ ਵੀ ਅਦਾਰਾ ਜੋ ਮੰਨ ਲਓ ਸੰਗਠਿਤ ਅਦਾਰੇ ਆ, ਉਸ ਰੇਟ ਤੋਂ ਜਿਹੜਾ ਹੈਗਾ ਗਾ ਰੇਟ ਘਟਾ ਕੇ ਦੁੱਧ ਨਾ ਖਰੀਦ ਸਕੇ, ਵੀ ਜੇ ਕੋਈ ਖਰੀਦਦਾ ਤਾਂ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਆਪਣੇ ਕਿਸਾਨ ਭਰਾ ਦੁੱਧ ਉਤਪਾਦਕ ਜੋ ਇਹਨਾਂ ਨੇ ਧੰਦਾ ਇਹ ਮੰਨ ਲਓ ਸਹਾਇਕ ਧੰਦੇ ਵਜੋਂ ਅਪਣਾਇਆ, ਆਪਦਾ ਖੁਸ਼ਹਾਲ ਹੋ ਸਕਣ ਅਤੇ ਆਪਦਾ ਚੰਗਾ ਮੁਨਾਫਾ ਕਮਾ ਸਕਣ ਜੀ।